SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤਰੀਕੇ ਸਤਿ ਸ਼੍ਰੀ ਅਕਾਲ। ਖਬਰਾਂ ਦਾ ਵੇਲਾ ਹੋ ਗਿਆ ਤੇ ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਬਹੁਤ-ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਗਿੱਦੜਬਾਹਾ ਵਾਲੀ ਜ਼ਿਮਨੀ ਚੋਣ ਦੀ। ਗਿੱਦੜਬਾਹਾ ਸੀਟ ਨੂੰ ਲੈ ਕੇ ਵੱਡਾ ਦੰਗਲ ਸ਼ੁਰੂ ਹੋ ਗਿਆ।
ਹਾਂ ਬਿਲਕੁਲ ਜੀ, ਗਿੱਦੜਬਾਹਾ ਦੀ ਜ਼ਿਮਨੀ ਚੋਣ ਨੂੰ ਲੈ ਕੇ ਵੱਡਾ ਦੰਗਲ ਸ਼ੁਰੂ ਹੋ ਗਿਆ, ਕਿਉਂਕਿ ਹਾਲੇ ਤੱਕ ਵੈਸੇ ਜ਼ਿਮਨੀ ਚੋਣ ਦਾ ਐਲਾਨ ਤਾਂ ਨਹੀਂ ਕੀਤਾ ਗਿਆ ਤੇ ਇਕੱਲੀ ਇੱਕ ਸੀਟ ਦੇ ਉੱਤੇ ਨਹੀਂ ਵੋਟਾਂ ਪੈਣੀਆਂ, ਵੋਟਾਂ ਪੈਣਗੀਆਂ ਲਗਭਗ ਪੰਜ ਸੀਟਾਂ ਦੇ ਉੱਤੇ, ਜੇਕਰ ਉਦੋਂ ਤੱਕ ਕਿਸੇ ਹੋਰ ਐਮਐਲਏ ਨੇ ਆਪਦੀ ਪਾਰਟੀ ਨਾ ਬਦਲੀ ਤਾਂ। ਤੇ ਸੰਭਾਵਨਾ ਇਹ ਹੈ ਜੀ ਕਿ ਇੱਕ ਦੋ ਉਦੋਂ ਤੱਕ ਹੋਰ ਸ਼ਾਇਦ ਬਦਲ ਜਾਣਗੇ। ਪਰ ਜਿਹੜੀਆਂ ਹੁਣ ਤੱਕ ਸੀਟਾਂ ਖਾਲੀ ਹੋਈਆਂ ਉਹਦੇ ਵਿੱਚ ਗਿੱਦੜਬਾਹਾ, ਚੱਬੇਵਾਲ, ਡੇਰਾ ਬਾਬਾ ਨਾਨਕ ਤੇ ਬਰਨਾਲਾ ਜਿਹੜੀ ਖਾਲੀ ਹੋ ਜਾਣੀ ਹੈ, ਕਿਉਂਕਿ ਅਸਤੀਫਾ ਦੇਣਾ ਬਾਕੀ ਹੈ ਡਾਕਟਰ ਸੁੱਖੀ ਦਾ। ਉਹਦਾ ਬੰਗੇ ਦੇ ਅਕਾਲੀ ਵਿਧਾਇਕ ਆ ਜਿਹੜੇ ਸੁੱਖੀ ਹੋਰੀ, ਤੇ ਉਹ ਅਕਾਲੀ ਦਲ ਨੂੰ ਛੱਡ ਕੇ ਤੇ ਆਮ ਆਦਮੀ ਪਾਰਟੀ ਚਲੇ ਗਏ ਆ। ਸੋ ਪੰਜਵੀਂ ਸੀਟ ਉਹ ਵੀ ਦੇਰ ਸਵੇਰ ਖਾਲੀ ਹੋ ਜਾਣੀ ਆ, ਪਰ ਇਹਨਾਂ ਦੇ ਵਿੱਚੋਂ ਸਿਰਫ ਤੇ ਸਿਰਫ ਗਿੱਦੜਬਾਹੇ ਵਾਲੀ ਸੀਟ ਵੱਧ ਚਰਚਾ ਦੇ ਵਿੱਚ ਆ। ਇਹ ਇਸ ਕਰਕੇ ਚਰਚਾ ਦੇ ਵਿੱਚ ਆ ਕਿਉਂਕਿ ਰਾਜਾ ਵੜਿੰਗ ਦੀ ਸੀਟ ਆ। ਇਸ ਕਰਕੇ ਚਰਚਾ ਦੇ ਵਿੱਚ ਆ ਕਿਉਂਕਿ ਰਾਜਾ ਵੜਿੰਗ ਲੋਕ ਸਭਾ ਦਾ ਮੈਂਬਰ ਬਣਿਆ ਲੁਧਿਆਣੇ ਤੋਂ, ਇਹ ਸੀਟ ਖਾਲੀ ਹੋ ਗਈ ਆ। ਇਹ ਸੀਟ ਦੇ ਉੱਤੇ ਕਾਂਗਰਸ ਫਿਰ ਕਬਜ਼ਾ ਦੀ ਝਾਕ ਕਰੀ ਬੈਠੀ ਆ ਤੇ ਮੰਨਿਆ ਜਾ ਰਿਹਾ ਵੀ ਸ਼ਾਇਦ ਰਾਜਾ ਵੜਿੰਗ ਦੀ ਧਰਮ ਪਤਨੀ ਅਮਰਤਾ ਵੜਿੰਗ ਨੂੰ ਇਹ ਸੀਟ ਮਿਲੂਗੀ ਤੇ ਕਾਂਗਰਸ ਇਸ ਕਰਕੇ ਜ਼ੋਰ ਕਿੰਨਾ ਕੁ ਲਾਉਂਦੀ ਹੈ ਵਕਤ ਦੱਸੂਗਾ। ਉਹਦਾ ਕਾਂਗਰਸ ਵਿੱਚ ਧੜੇਬੰਦੀ ਵੀ ਆ। ਅਕਾਲੀ ਦਲ ਇਹ ਚਾਹੁੰਦਾ ਜੀ ਕਿ ਸਾਨੂੰ ਸਰਵਾਈਵ ਕਰਨ ਦੇ ਲਈ, ਸਾਨੂੰ ਅੱਗੇ ਵਧਣ ਦੇ ਲਈ ਇਹ ਸੀਟ ਬਹੁਤ ਸਹਾਈ ਹੋ ਸਕਦੀ ਹੈ, ਇਸ ਕਰਕੇ ਅਸੀਂ ਆਪਦੇ ਪੈਰ ਇੱਥੇ ਪੱਕੇ ਕਰ ਲਈਏ। ਵਿੱਚ ਵਿਚਾਲੇ ਖਬਰਾਂ ਚੱਲੀਆਂ ਸੀ ਵੀ ਸੁਖਬੀਰ ਸਿੰਘ ਬਾਦਲ ਇੱਥੋਂ ਉਮੀਦਵਾਰ ਹੋਣਗੇ, ਪਰ ਕਿਉਂਕਿ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਦੋਸ਼ੀ ਕਰਾਰ ਦਿੱਤਾ ਗਿਆ ਜਥੇਦਾਰ ਸਾਹਿਬਾਨ ਦੇ ਵੱਲੋਂ, ਇਸ ਕਰਕੇ ਉਹ ਹੁਣ ਚੁੱਪ ਆ। ਉਹ ਹੁਣ ਗਿੱਦੜਬਾਹੇ ਦੇ ਵਿੱਚ ਸੰਗਤ ਦੇ ਵਿੱਚ ਵਿਚਰ ਨਹੀਂ ਰਹੇ ਤੇ ਬੀਬੀ ਹਰਸਿਮਰਤ ਕੌਰ ਬਾਦਲ ਨੇ ਤੇ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੇ ਇੱਥੇ ਮੋਰਚਾ ਸੰਭਾਲਿਆ ਹੋਇਆ ਮੀਟਿੰਗਾਂ ਦਾ। ਉਧਰ ਆਮ ਆਦਮੀ ਪਾਰਟੀ ਚਾਹੁੰਦੀ ਜੀ ਕਿ ਇਹ ਸੀਟ ਅਸੀਂ ਕੱਢ ਲਈਏ। ਇਸੇ ਸੋਚ ਦੇ ਤਹਿਤ ਉਹਨਾਂ ਨੇ ਅਕਾਲੀ ਦਲ ਦੇ ਬੰਦੇ ਨੂੰ ਪੱਟ ਕੇ ਡਿੰਪੀ ਢਿੱਲੋਂ ਨੂੰ ਆਪਣੀ ਪਾਰਟੀ ਸ਼ਾਮਲ ਕੀਤਾ। ਹੁਣ ਇਹ ਸਮਾਂ ਦੱਸੂਗਾ ਵੀ ਆਮ ਆਦਮੀ ਪਾਰਟੀ ਦੇ ਬਾਕੀ ਜਿਹੜੇ ਵਰਕਰ ਜਾਂ ਸਮਰਥਕ ਜਾਂ ਜਿਹੜੇ ਨੇਤਾ ਉੱਥੋਂ ਦੇ, ਸੁਖਵਿੰਦਰ ਕੌਣੀ ਆ, ਕਈ ਹੋਰ ਆ, ਉਹ ਹੁਣ ਦਿਲੀ ਤੌਰ ਦੇ ਉੱਤੇ ਡਿੰਪੀ ਢਿੱਲੋਂ ਦੀ ਮਦਦ ਕਰਨਗੇ ਕਿ ਨਹੀਂ ਕਰਨਗੇ ਜੇ ਟਿਕਟ ਮਿਲ ਜਾਂਦੀ ਹੈ ਤਾਂ। ਮਤਲਬ ਇਹ ਹੈ ਜੀ ਕਿ ਇਹ ਤਾਂ ਹੋ ਗਈਆਂ ਰਵਾਇਤੀ ਪਾਰਟੀਆਂ, ਬੀਜੇਪੀ ਦਾ ਇੱਥੇ ਕੁਛ ਨਹੀਂ ਵੱਟਿਆ ਜਾਣਾ, ਉਹ ਜੋ ਮਰਜ਼ੀ ਕਰੀ ਜਾਵੇ। ਨਾ ਮਾਲਵੇ ਦੇ ਵਿੱਚ ਪਹਿਲਾਂ ਕੋਈ ਪਿਆਰ ਕਰਦਾ ਸੀ, ਨਾ ਗਿੱਦੜਬਾਹੇ ਵੱਲ ਅੱਜ ਕਿਸੇ ਨੇ ਕਰਨਾ। ਪਰ ਹੁਣ ਅਗਲੀ ਗੱਲ ਇਹ ਆ ਵੀ ਦੀਪ ਸਿੱਧੂ, ਜਿਹਨੇ ਕਿ ਕਿਸਾਨ ਅੰਦੋਲਨ ਦੇ ਵਿੱਚ ਵੱਡਾ ਯੋਗਦਾਨ ਪਾਇਆ ਸੀ, ਉਹਦੇ ਭਰਾ ਦੀ ਉਹਦੀ ਆਪਾਂ ਜਾਣਦੇ ਕਿ ਮੌਤ ਹੋ ਗਈ ਸੀ, ਪਰ ਉਹਦੇ ਭਰਾ ਦੇ ਵੱਲੋਂ ਇੱਥੋਂ ਚੋਣ ਲੜਨ ਦੀ ਚਰਚਾ ਮਨਦੀਪ ਸਿੰਘ ਸਿੱਧੂ ਦੇ ਵੱਲੋਂ। ਮਨਦੀਪ ਸਿੰਘ ਸਿੱਧੂ ਦਾ ਨਾਂ ਜਿਹੜਾ ਪਿਛਲੇ ਦਿਨੀਂ ਅੰਮ੍ਰਿਤਪਾਲ ਸਿੰਘ ਖਾਲਸਾ ਫਰੀਦਕੋਟ ਦੇ ਮੈਂਬਰ ਪਾਰਲੀਮੈਂਟ ਨੇ ਐਲਾਨਤਾ ਵੀ ਭਾਈ ਇਹ ਉਮੀਦਵਾਰ ਹੋਣਗੇ। ਹਾਲਾਂਕਿ ਦੀਪ ਸਿੱਧੂ ਦੇ ਭਰਾ ਦੇ ਵੱਲੋਂ ਸਪਸ਼ਟ ਤੌਰ ਤੇ ਨਹੀਂ ਕਿਹਾ ਗਿਆ ਜੀ ਕਿ ਮੈਂ ਚੋਣ ਲੜਨੀ ਜਾਂ ਨਹੀਂ ਲੜਨੀ, ਪਰ ਉਹਨਾਂ ਨੇ ਵੀ ਗਿੱਦੜਬਾਹਾ ਦੇ ਵਿੱਚ ਮੀਟਿੰਗਾਂ, ਨੁੱਕੜ ਮੀਟਿੰਗਾਂ ਸ਼ੁਰੂ ਕਰਤੀਆਂ।
ਉਧਰ ਆਪਾਂ ਜਾਣਦੇ ਜੀ ਕਿ ਪ੍ਰਧਾਨ ਮੰਤਰੀ ਬਾਜੇਕੇ ਦੇ ਪੁੱਤ ਦੇ ਵੱਲੋਂ ਕਈ ਮਹੀਨੇ ਪਹਿਲਾਂ ਐਲਾਨ ਕਰ ਦਿੱਤਾ ਗਿਆ ਸੀ ਕਿ ਅੰਮ੍ਰਿਤਪਾਲ ਸਿੰਘ ਦਾ ਸਾਥੀ ਪ੍ਰਧਾਨ ਮੰਤਰੀ ਮੇਰਾ ਪਿਤਾ ਯਾਨੀ ਕਿ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਆ ਤੇ ਉਹਨਾਂ ਦੇ ਵੱਲੋਂ ਵੀ ਚੋਣ ਲੜੀ ਜਾਊਗੀ ਇੱਥੇ। ਫਿਰ ਉਧਰ ਪਤਾ ਲੱਗਾ ਜੀ ਕਿ ਬਹਿਬਲ ਕਲਾਂ ਗੋਲੀकांਡ ਦੇ ਵਿੱਚ ਦੋ ਜਣਿਆਂ ਦੀ ਮੌਤ ਹੋਈ ਸੀ ਉਦੋਂ ਨੌਂ ਸਾਲ ਪਹਿਲਾਂ। ਉਹਨਾਂ ਦੇ ਵਿੱਚ ਇੱਕ ਸੀ ਕ੍ਰਿਸ਼ਨ ਭਗਵਾਨ ਸਿੰਘ। ਕ੍ਰਿਸ਼ਨ ਭਗਵਾਨ ਸਿੰਘ ਦੇ ਪੁੱਤ ਸੁਖਰਾਜ ਸਿੰਘ ਨੇ ਗੱਲ ਕਹੀ ਹੈ ਕਿ ਮੈਂ ਗਿੱਦੜਬਾਹੇ ਤੋਂ ਚੋਣ ਲੜੂੰਗਾ। ਸੋ ਗੱਲ ਇਹ ਜੀ ਕਿ ਕੌਣ ਕਿਹਦੀ ਮਦਦ ਕਰੂਗਾ? ਜਿਹੜੇ ਤਾਂ ਰਵਾਇਤੀ ਪਾਰਟੀਆਂ ਵਾਲੇ ਉਹ ਤਾਂ ਆਪਾਂ ਨੂੰ ਦੱਸ ਗਏ ਵੀ ਭਾਈ ਆਹ ਵੀ ਖੜ ਜੂਗਾ, ਆਹ ਵੀ ਖੜ ਜੂਗਾ, ਇਹਨਾਂ ਨੇ ਵੀ ਖੜੇ ਕਰਨਾ, ਇਹਨਾਂ ਨੇ ਵੀ ਖੜੇ ਕਰਨਾ। ਪਰ ਜਿਹੜੇ ਹੁਣ ਅੰਮ੍ਰਿਤਪਾਲ ਸਿੰਘ ਦਾ ਸਮਰਥਕ ਆ, ਉਹ ਕਿਹਦੀਆਂ ਵੋਟਾਂ ਕੱਟੂ? ਅੰਮ੍ਰਿਤਪਾਲ ਸਿੰਘ ਦਾ ਸਮਰਥਕ ਕਿਹਦਾ ਵਿਰੋਧ ਕਰੂ? ਕਿਉਂਕਿ ਦੇਖੋ, ਜੇ ਮੰਨ ਲਓ ਇੱਥੇ ਦੀਪ ਸਿੱਧੂ ਦੇ ਭਰਾ ਨੂੰ ਟਿਕਟ ਮਿਲਦੀ ਆ, ਮਤਲਬ ਆਜ਼ਾਦ ਤੌਰ ਤੇ ਮਿਲੂਗੀ ਤੇ ਜਾਂ ਫਿਰ ਸਿਮਰਨਜੀਤ ਮਾਨ ਦੀ ਪਾਰਟੀ ਵੱਲੋਂ ਮਿਲੂਗੀ, ਤੇ ਫਿਰ ਅੰਮ੍ਰਿਤਪਾਲ ਸਿੰਘ ਦੇ ਸਾਥੀ ਕਿੰਨੀ ਕੁ ਮਦਦ ਕਰਨਗੇ? ਜੇ ਅੰਮ੍ਰਿਤਪਾਲ ਸਿੰਘ ਦਾ ਸਾਥੀ ਪ੍ਰਧਾਨ ਮੰਤਰੀ ਬਾਜੇਕੇ ਮੈਦਾਨ 'ਚ ਖੜਦਾ ਤੇ ਉਹ ਆਪਣੇ ਬੰਦੇ ਦੀ ਮਦਦ ਨਹੀਂ ਕਰਨਗੇ, ਫਿਰ ਲੋਕ ਕਹਿਣਗੇ ਵੀ ਇਹਨਾਂ ਨੇ ਤਾਂ ਐਵੇਂ ਪਾਸੇ ਭਨਾਉਣ ਵਾਸਤੇ ਡਿਬਰੂਗੜ੍ਹ ਜੇਲ੍ਹ 'ਚ ਗਏ, ਖੱਟਿਆ ਕੀ ਆ। ਜੇ ਮੰਨ ਲਓ ਇੱਥੇ ਬਹਿਬਲ ਕਲਾਂ ਗੋਲੀकांਡ ਦੇ ਪੀੜਤਾਂ ਦੇ ਵਿੱਚੋਂ ਇੱਕ ਕ੍ਰਿਸ਼ਨ ਭਗਵਾਨ ਸਿੰਘ ਦੇ ਪੁੱਤ ਸੁਖਰਾਜ ਸਿੰਘ ਵੱਲੋਂ ਚੋਣ ਲੜੀ ਜਾਂਦੀ ਆ, ਤੇ ਫਿਰ ਜਿਹੜੇ ਇਹ ਅੰਮ੍ਰਿਤਪਾਲ ਸਿੰਘ ਹੋਰੀ ਤੇ ਜਿਹੜੇ ਜਿਹੜੇ ਸਰਬਜੀਤ ਸਿੰਘ ਖਾਲਸਾ ਹੋਰੀ ਤੇ ਦੀਪ ਸਿੱਧੂ ਹੋਰੀ, ਇਹ ਕਿਹਦੀ ਮਦਦ ਕਰਦੇ, ਇਹ ਵੀ ਦੇਖਣਾ ਹੋਊਗਾ। ਸੋ ਮਤਲਬ ਇਹ ਕਿ ਗਿੱਦੜਬਾਹੇ ਵਾਲੀ ਸੀਟ ਆ ਜਿਹੜੀ ਬੜੀ ਹੌਟ ਸੀਟ ਬਣੀ ਜਾਂਦੀ ਹੈ ਹੁਣੇ ਤੋਂ। ਇਉਂ ਲੱਗਦਾ ਵੀ ਭਾਈ ਗਿੱਦੜਬਾਹੇ ਵਾਲੀ ਸੀਟ ਦੇ ਉੱਤੇ ਗਹਿ ਗੱਚ ਮੁਕਾਬਲਾ ਹੋਊਗਾ। ਇਉਂ ਲੱਗਦਾ ਵੀ ਇਹ ਸੀਟ ਆ ਜਿਹੜੀ ਇਹ ਉਵੇਂ ਹੀ ਧਿਆਨ ਖਿੱਚੂਗੀ ਜਿਵੇਂ ਕਿ ਵੈਸੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਵਾਰਾਣਸੀ ਦੀ ਸੀਟ ਖਿੱਚਦੀ ਹੁੰਦੀ ਹੈ, ਜਿਵੇਂ ਕਿ ਆਪਾਂ ਜਾਣਦੇ ਕਿ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ Punjab ਦੇ ਵਿੱਚ ਤੇ ਜਲਾਲਾਬਾਦ, ਪਟਿਆਲਾ ਤੇ ਲੰਬੇ ਵਾਲੀ ਸੀਟ ਧਿਆਨ ਖਿੱਚਦੀ ਹੁੰਦੀ ਹੈ। ਸੋ ਮੈਨੂੰ ਲੱਗਦਾ ਵੀ Punjab ਦੇ ਲੋਕਾਂ ਦਾ ਚਿੱਤ ਜਿਹਾ ਹੋਰ ਲੱਗਾ ਰਹੂਗਾ, ਜੀ ਜਾ ਲਾਉਣ ਵਾਲੀ ਸੀਟ ਬਣ ਜਾਣੀ ਹੈ ਵੀ ਇਹਨੇ ਇਹਨੂੰ ਐ ਕਹਤਾ, ਇਹਨੇ ਇਹਨੂੰ ਐ ਕਹਤਾ, ਆਹ ਇਹਨੂੰ ਠਿੱਬੀ ਲਾਊ ਤੇ ਆਹ ਇਹਨੂੰ ਠਿੱਬੀ ਲਾਊ, ਤੇ Punjab ਦੇ ਲੋਕਾਂ ਦਾ ਚਿੱਤ ਜਿਹਾ ਹੁਣ ਇਸ ਗੱਲ ਕਰਕੇ ਲੱਗਿਆ ਰਹਿਣਾ ਜੀ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਹੁਣ Punjab ਦੇ ਲੋਕ ਜਿਹੜੇ ਉਹ ਇੱਧਰਲੇ ਵਾਲੇ ਪਾਸੇ ਬਿਜ਼ੀ ਹੋ ਜਾਣਗੇ। ਖੈਰ, ਉਧਰ ਕਿਸਾਨ ਆਗੂਆਂ ਦੀ ਕਹਿੰਦੇ ਭਗਵੰਤ ਮਾਨ ਹੋਰਾਂ ਦੇ ਨਾਲ ਮੀਟਿੰਗ ਹੋਈ ਹੈ ਜੀ, ਕੀ ਗੱਲਬਾਤ ਹੋਈ ਹੈ?
ਦੇਖੋ ਜੀ, ਮੀਟਿੰਗ ਹੋਈ ਆ ਤੇ ਸਰਕਾਰ ਦੇ ਪੱਖ ਤੋਂ ਰਿਪੋਰਟ ਇਹ ਆਈ ਹੈ ਜੀ ਕਿ ਮੀਟਿੰਗ ਬੜੇ ਸੁਖਾਵੇਂ ਮਾਹੌਲ ਦੇ ਵਿੱਚ ਹੋਈ ਆ। ਹੁਣ ਜੋ ਮੀਟਿੰਗ ਦੇ ਵਿੱਚ ਗੱਲਾਂ ਹੋਈਆਂ ਉਹ ਪ੍ਰੈਕਟੀਕਲ ਤੌਰ ਦੇ ਉੱਤੇ ਕਿੰਨੀਆਂ ਕੁ ਹੁੰਦੀਆਂ ਹੁੰਦੀਆਂ ਵੀ ਕਿ ਨਹੀਂ ਹੁੰਦੀਆਂ ਤਾਂ ਆਪਾਂ ਕੁਛ ਨਹੀਂ ਕਹਿ ਸਕਦੇ। ਪਰ ਇਹ ਹੈ ਵੀ ਸਰਕਾਰ ਦੇ ਵੱਲੋਂ ਇਹ ਗੱਲ ਕਹੀ ਗਈ, ਕਿਉਂਕਿ ਜਿਹੜੇ ਆਪਾਂ ਜਾਣਦੇ ਵੀ ਕਿਸਾਨ ਆ ਜਿਹੜੇ ਕਿ ਇੱਥੇ ਬੈਠੇ ਨੇ ਸੈਕਟਰ ਉਧਰ ਚੰਡੀਗੜ੍ਹ ਦੇ ਵਿੱਚ ਤੇ ਉਹ ਦੁਸਹਿਰਾ ਗਰਾਊਂਡ ਦੇ ਵਿੱਚ ਐਤਵਾਰ ਤੋਂ ਉਹ ਜਿਹੜੇ ਜੋਗਿੰਦਰ ਸਿੰਘ ਉਗਰਾਹਾਂ ਤੇ ਬਾਕੀ ਹੋਰ ਕਿਸਾਨ ਜਥੇਬੰਦੀਆਂ ਦੇ ਸਮਰਥਕ, ਉਹ ਇਹ ਗੱਲ ਕਹਿੰਦੇ ਵੀ ਨਵੀਂ ਖੇਤੀ ਨੀਤੀ ਹੈ ਜਿਹੜੀ ਇੱਕ ਤਾਂ ਸਾਨੂੰ ਦਿਖਾਈ ਜਾਵੇ, ਕਿਸਾਨਾਂ ਦੇ ਸਹਿਕਾਰੀ ਬੈਂਕਾਂ ਦੇ ਕਰਜ਼ੇ ਮਾਫ ਕੀਤੇ ਜਾਣ ਤੇ ਕਈ ਇਹਦੇ ਵਿੱਚ ਹੋਰ ਗੱਲਾਂ ਹੈਗੀਆਂ। ਸੋ ਪਤਾ ਲੱਗਾ ਜੀ ਲੰਘੇ ਕੱਲ ਭਗਵੰਤ ਮਾਨ ਦੇ ਵੱਲੋਂ ਤੇ ਕਈ ਹੋਰ ਮੰਤਰੀ ਸਾਹਿਬਾਨ ਦੇ ਵੱਲੋਂ, ਹਰਪਾਲ ਸਿੰਘ ਚੀਮਾ ਸੀ, ਉਹਦੇ ਵਿੱਚ ਹੋਰ ਮੰਤਰੀ ਸੀ ਗੁਰਮੀਤ ਸਿੰਘ ਖੁੱਡੀਆਂ ਸਾਹਿਬ, ਇਹਨਾਂ ਦੇ ਵੱਲੋਂ ਮੀਟਿੰਗ ਕੀਤੀ ਗਈ ਆ। ਮੀਟਿੰਗ ਦੇ ਬਾਅਦ ਇਹ ਗੱਲ ਕਹੀ ਗਈ ਆ ਕਿ ਭਾਈ ਮੀਟਿੰਗ ਸੁਖਾਵੇਂ ਮਾਹੌਲ ਦੇ ਵਿੱਚ ਹੋਈ ਹੈ ਕਿਸਾਨਾਂ ਨੂੰ ਇਹ ਗੱਲ ਕਹੀ ਗਈ ਹੈ ਕਿ ਅਸੀਂ ਤੁਹਾਨੂੰ ਨਵੀਂ ਖੇਤੀ ਨੀਤੀ ਦਿਖਾਵਾਂਗੇ, ਇਹਦਾ ਖਰੜਾ ਪੇਸ਼ ਕਰਾਂਗੇ, ਨਵੀਂ ਖੇਤੀ ਨੀਤੀ ਤੁਹਾਡੇ ਕੋਲ ਵੀ ਨਸ਼ਰ ਕਰਾਂਗੇ ਤੇ ਬਾਕੀ ਖੇਤੀ ਮਾਹਰਾਂ ਦੇ ਕੋਲ ਵੀ ਨਸ਼ਰ ਕਰਾਂਗੇ, ਤੁਹਾਡੇ ਸੁਝਾਅ ਲੈ ਕੇ ਫਿਰ ਹੀ ਇਹਨੂੰ ਫਾਈਨਲ ਟੱਚ ਦੇਵਾਂਗੇ। ਤੇ ਫਿਰ ਅਗਲੀ ਗੱਲ ਇਹ ਕਹੀ ਗਈ ਹੈ ਸਰਕਾਰ ਦੇ ਵੱਲੋਂ ਕਿ ਜਿਹੜੇ ਸਹਿਕਾਰੀ ਬੈਂਕਾਂ ਦਾ ਖਾਤਾ ਜਿਹੜਾ ਤੁਹਾਡਾ ਇਸ ਵੇਲੇ ਕਰਜ਼ਾ ਹੈਗਾ, ਤੇ ਉਹ ਕਹਿੰਦੇ ਜੀ ਅਸੀਂ ਤੁਹਾਡੇ ਨਾਲ ਵਿਚਾਰ ਵਟਾਂਦਰਾ ਕਰਕੇ ਤੇ ਯਕਮੁਸ਼ਤ, ਜਿਹਨੂੰ ਅਸੀਂ ਓ ਟੀ ਐਸ ਸਕੀਮ ਕਹਿੰਦੇ ਆ, ਤੇ ਵੀ ਜਾਣੀ ਦੀ ਲਮਸਮ ਜਿਹੜਾ ਵੀ ਭਾਈ ਤੁਸੀਂ ਚਲੋ ਇੰਨਾ ਦੇ ਦਿਓ। ਮੰਨ ਲਓ ਉਦਾਹਰਨ ਦੇ ਤੌਰ ਤੇ ਤੁਸੀਂ ਬੈਂਕ ਦਾ ਦੋ ਲੱਖ ਰੁਪਇਆ ਦੇਣਾ ਹੋਵੇ, ਕਰਜ਼ਾ ਲਿਆ ਹੋਵੇ, ਤੇ ਵਿਆਜ ਪਾ ਕੇ ਬਣ ਗਿਆ ਪੌਣੇ ਤਿੰਨ, ਤੇ ਤੁਸੀਂ ਨਾ ਪੌਣੇ ਤਿੰਨ ਦਿੰਦੇ ਆ ਤੇ ਨਾ ਦੋ ਦਿੰਦੇ ਆ, ਫਿਰ ਉਹ ਯਕਮੁਸ਼ਤ ਇਹ ਗੱਲ ਕਹਿਣਗੇ ਵੀ ਚਲੋ ਵਿਆਜ ਰਹਿਣ ਦਿਓ, ਮੂਲ ਦੇ ਦਿਓ, ਜਾਂ ਕੋਈ ਵਿਚਕਾਰਲੀ ਗੱਲ ਹੋਰ ਕਰਨਗੇ ਵੀ ਭਾਈ ਵਨ ਟਾਈਮ ਸੈਟਲਮੈਂਟ ਜਿਹਨੂੰ ਕਹਿੰਦੇ ਆ, ਤੇ ਉਸ ਤਰੀਕੇ ਦੇ ਨਾਲ ਓ ਟੀ ਐਸ ਸਕੀਮ ਦੇ ਤਹਿਤ ਕਹਿੰਦੇ ਵੀ ਭਾਈ ਮਸਲਾ ਹੱਲ ਕਰਾਂਗੇ। ਸੋ ਮੀਟਿੰਗ ਕੱਲ੍ਹ ਸੁਖਾਵੇਂ ਮਾਹੌਲ 'ਚ ਹੋਈ ਆ ਤੇ ਵੇਹਨੇ ਵੀ ਭਾਈ ਕਿਸਾਨ ਇਹਦੇ ਉੱਤੇ ਸਾਰੇ ਸਮੁੱਚੀਆਂ ਜਥੇਬੰਦੀਆਂ ਨੇ ਕਿੰਨੇ ਕੁ ਸੰਤੁਸ਼ਟ ਹੁੰਦੇ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਮੁੱਖ ਮੰਤਰੀ Punjab ਭਗਵੰਤ ਮਾਨ ਹੋਰਾਂ ਦਾ ਇੱਕ ਬਿਆਨ ਆਇਆ ਸਾਹਮਣੇ, ਜਿਹਨੂੰ ਲੈ ਕੇ ਕਈ ਤਰ੍ਹਾਂ ਦੀ ਪ੍ਰਤੀਕਿਰਿਆ ਜਿਹੜੀ ਉਹ ਸਾਹਮਣੇ ਆ ਰਹੀ ਹੈ। ਉਹ ਕਹਿੰਦੇ ਨੇ ਕਿ ਸਰਕਾਰ ਦੀਆਂ ਜਿਹੜੀਆਂ ਲੋਕ ਪੱਖੀ ਨੀਤੀਆਂ ਨੇ ਉਹਦੇ ਕਰਕੇ ਹੀ ਵਿਦੇਸ਼ ਜਾਣ ਦੇ ਰੁਝਾਨ ਦੇ ਵਿੱਚ ਕਹਿੰਦੇ ਮੋੜਾ ਪਿਆ।
ਨਹੀਂ ਜੀ, ਮੈਂ ਇਹਦੇ ਨਾਲ ਸਹਿਮਤ ਨਹੀਂ ਹੈਗਾ। ਉਹਦਾ ਕਾਰਨ ਇਹ ਆ ਵੀ ਇਹ ਜਿਹੜਾ ਮੋੜਾ ਪਿਆ ਨਾ ਇੱਕਦਮ, ਇਹ ਇਸ ਕਰਕੇ ਨਹੀਂ ਪਿਆ ਵੀ Punjab ਦੇ ਵਿੱਚ ਨੀਤੀਆਂ ਬਹੁਤ ਚੰਗੀਆਂ ਹੋ ਗਈਆਂ, ਰੁਜ਼ਗਾਰ ਬਹੁਤ ਮਿਲਣ ਲੱਗ ਪਏ ਆ, Punjab ਦੇ ਵਿੱਚ ਇੰਡਸਟਰੀ ਬਹੁਤ ਆ ਗਈ ਆ, ਇੱਥੇ ਹੁਣ ਪੰਜਾਹ ਪੰਜਾਹ ਹਜ਼ਾਰ ਦਾ ਲੱਖ ਲੱਖ ਦਾ ਰੁਜ਼ਗਾਰ ਮਿਲਣ ਲੱਗ ਪਿਆ, ਇਹਦੇ ਕਰਕੇ ਨਹੀਂ। ਕੈਨੇਡਾ ਦੇ ਵਿੱਚ ਤੇ ਬਾਕੀ ਦੇਸ਼ਾਂ ਦੇ ਵਿੱਚ ਮਹਿੰਗਾਈ ਬਹੁਤ ਹੋ ਗਈ, ਕੈਨੇਡਾ ਨੇ ਆਪਣੇ ਬੂਹੇ ਬੰਦ ਕਰਨੇ ਸ਼ੁਰੂ ਕਰਤੇ, ਹੋਰ ਦੇਸ਼ਾਂ ਦੇ ਵਿੱਚ ਜਾਣਾ ਸੌਖਾ ਨਹੀਂ ਗਾ। ਇਸ ਕਰਕੇ ਜਿਹੜੀ Punjab ਦੀ ਜਵਾਨੀ ਉਹ ਫਿਲਹਾਲ ਇਸ ਗੱਲ ਦੀ ਉਡੀਕ ਦੇ ਵਿੱਚ Punjab ਦੇ ਵਿੱਚ ਰੁਕ ਗਈ ਹੈ ਵੀ ਜਦੋਂ ਨਿਯਮ ਢਿੱਲੇ ਹੋਏ ਯਾਰ ਉਦੋਂ ਜਾਣ ਦਾ ਫਾਇਦਾ। ਹੁਣ ਗੱਲ ਇਹ ਵੀ ਕਰੋਨਾ ਮਹਾਮਾਰੀ ਤੋਂ ਬਾਅਦ ਕਿਰਾਇਆ ਵੀ ਬਹੁਤ ਮਹਿੰਗਾ ਹੋ ਗਿਆ ਕੈਨੇਡਾ ਦੇ ਵਿੱਚ, ਕੰਮ ਦੇ ਮੌਕੇ ਵੀ ਘਟ ਗਏ ਆ, ਉੱਥੇ ਹੋਰ ਕਈ ਕਾਰਨ ਬਣ ਗਏ ਆ, ਸਰਕਾਰ ਨੇ ਪਾਲਿਸੀ, ਇਮੀਗ੍ਰੇਸ਼ਨ ਪਾਲਿਸੀ ਬਦਲਤੀਆਂ, ਜਿਹਦੇ ਕਰਕੇ Punjab ਦੀ ਜਵਾਨੀ ਜਿਹੜੀ ਆ ਉਹ ਫਿਲਹਾਲ ਰੁਕੀ ਆ। ਪਰ ਇਹਦਾ ਮਤਲਬ ਇਹ ਬਿਲਕੁਲ ਨਹੀਂ ਵੀ ਸਰਕਾਰ Punjab ਦੀ ਨੇ ਕੁਛ ਐਸਾ ਮੰਤਰ ਮਾਰਿਆ ਵੀ ਭਾਈ ਲੋਕ ਇਹ ਗੱਲ ਕਹਿੰਦੇ ਵੀ ਯਾਰ ਉੱਥੇ ਆਪਾਂ ਨੂੰ ਸੱਠ ਹਜ਼ਾਰ ਬਣਨਾ, ਲੱਖ ਰੁਪਈਆ ਬਣਨਾ, ਡੇਢ ਲੱਖ ਬਣਨਾ, ਉਹੀ ਆਪਾਂ ਨੂੰ Punjab 'ਚ ਬਣਨ ਲੱਗ ਪਿਆ, ਆਪਾਂ ਰਹਿਣ ਦਿੰਦੇ ਜਾਣ ਨੂੰ। ਹੁਣ ਸਿਹਰਾ ਆਪਾਂ ਜਿੰਨਾ ਮਰਜ਼ੀ ਲਈ ਚੱਲੀਏ। ਦੂਜੀ ਗੱਲ ਇਹ ਵੀ ਜੇ ਕੱਲ੍ਹ ਨੂੰ ਨਿਯਮ ਢਿੱਲੇ ਕਰ ਦੇਣ ਕੈਨੇਡਾ, ਕੱਲ੍ਹ ਨੂੰ ਨਿਯਮ ਢਿੱਲੇ ਕਰ ਦੇਵੇ ਵੀ ਲਓ ਜੀ ਵਿਜ਼ਟਰ ਵੀਜ਼ੇ ਵਾਲਾ ਉੱਥੇ ਜਾ ਕੇ ਵਰਮਟ ਵਰਕ ਪਰਮਿਟ ਫੇਰ ਕਰਾ ਲੂਗਾ, ਲੈ ਜਾਓ ਜੀ ਆਪਣੇ ਸਪਾਊਸ ਨੂੰ ਵੀ ਨਾਲ ਲੈ ਜਾਓ ਪਲੱਸ ਟੂ ਤੋਂ ਬਾਅਦ, ਲਓ ਜੀ ਪੱਕੇ ਹੋਣ ਦੇ ਪੁਆਇੰਟ ਵੀ ਅਸੀਂ ਘਟਾ ਦਿੱਤੇ ਆ, ਆ ਮੜ ਗਈਆਂ ਸ਼ਰਤਾਂ ਢਿੱਲੀਆਂ ਕਰਕੇ ਦਿਖਾਉਣ ਤੇ ਲੋਕ ਤਾਂ ਟਰਾਲੀਆਂ ਭਰ ਭਰ ਕੇ ਜਾਣਗੇ। ਸੋ ਸਿਹਰਾ ਜਿੰਨਾ ਮਰਜ਼ੀ ਲਈ ਚੱਲੋ, ਪਰ ਲੋੜ ਇਸ ਵਕਤ ਇਸ ਗੱਲ ਦੀ ਵੀ ਜੇ ਅਸੀਂ Punjab ਦੀ ਜਵਾਨੀ Punjab 'ਚ ਪੱਕੇ ਤੌਰ ਤੇ ਰੱਖਣਾ ਚਾਹੁੰਦੇ ਆ ਤੇ ਫਿਰ ਭਾਈ Punjab ਦੇ ਵਿੱਚ ਸੁਰੱਖਿਅਤ ਮਾਹੌਲ ਤੇ ਰੁਜ਼ਗਾਰ ਮੁਕੰਮਲ ਤੇ ਲੋੜਾਂ ਮੁਤਾਬਕ ਦਿੱਤਾ ਜਾਵੇ, ਨਹੀਂ ਤਾਂ ਜਵਾਨੀ ਨੇ ਤਾਂ ਜਾਣਾ ਹੀ ਆ। ਮੈਂ ਦਾਅਵੇ ਨਾਲ ਇਹ ਗੱਲ ਕਹਿੰਦਾ, ਕੈਨੇਡਾ ਦਾ ਨਹੀਂ ਬਣਦਾ ਉਹਨਾਂ ਨੇ ਇੰਗਲੈਂਡ ਵੱਲ ਤੁਰ ਪੈਣਾ, ਇੰਗਲੈਂਡ 'ਚ ਵੀ ਨਹੀਂ ਵੜਿਆ ਜਾਂਦਾ, ਕਿਸੇ ਹੋਰ ਦੇਸ਼ 'ਚ ਵੜ ਦੇਣਗੇ। ਆ ਮੈਂ ਹੁਣ ਜਿੰਨਾ ਕੁ ਪੜ੍ਹਿਆ, ਕਹਿੰਦੇ ਹੁਣ ਜਰਮਨ ਵੱਲ ਸਟੱਡੀ ਬੇਸ ਦੇ ਉੱਤੇ ਵੱਧ ਖਿਆਲ ਹੈਗਾ, ਹੁਣ ਮਤਲਬ ਸ਼ੈਨੇਗਨ ਕੰਟਰੀਜ਼ ਵੱਲ ਜਾਣਗੇ। ਉੱਥੇ ਵੀ ਨਾ ਜਾਣਗੇ, ਭਾਵੇਂ ਇੱਥੇ ਅਰਬ ਕੰਟਰੀਜ਼ ਦੇ ਵਿੱਚ ਜਾਣਾ ਪਵੇ। ਬੰਦਾ ਇਹ ਗੱਲ ਕਹਿੰਦਾ, ਦੇਖੋ ਗੱਲ ਬੜੀ ਸਪਸ਼ਟ ਆ, ਜਾਣਾ ਕੋਈ ਨਹੀਂ ਚਾਹੁੰਦਾ, ਜਾਣਾ ਪੈਂਦਾ ਮਜਬੂਰੀ 'ਚ। ਜੇ ਬੰਦੇ ਨੂੰ ਇੱਥੇ ਦਸ ਹਜ਼ਾਰ ਦਾ ਰੁਜ਼ਗਾਰ ਮਿਲਿਆ ਤੇ ਜਾ ਕੇ ਉਹਨੂੰ ਦੁਬਈ ਦੇ ਵਿੱਚ ਜਾਂ ਕਿਸੇ ਹੋਰ ਦੇਸ਼ ਦੇ ਵਿੱਚ, ਖਾੜੀ ਦੇਸ਼ਾਂ ਦੇ ਵਿੱਚ ਉਹਨੂੰ ਪੰਜਾਹ ਹਜ਼ਾਰ ਦਾ ਮਿਲ ਜੇ, ਬੰਦਾ ਕਹਿੰਦਾ ਯਾਰ ਮੈਂ ਬਾਹਰਲੇ ਮੁਲਕ ਚੱਲਿਆ। ਤੇ ਜੇ ਮੰਨ ਲਓ ਪੰਜਾਹ ਹਜ਼ਾਰ ਰੁਪਇਆ ਬਾਹਰ ਮਿਲਦਾ ਤੇ ਬੰਦੇ ਨੂੰ ਇੱਥੇ ਚਾਲੀ ਹਜ਼ਾਰ ਮਿਲਦਾ ਹੋਵੇ, ਬੰਦਾ ਤਾਂ ਵੀ ਆ ਜਾਊ। ਪਰ ਜਦੋਂ ਦਸ ਤੋਂ ਪੰਜਾਹ ਹੁੰਦਾ ਤੇ ਚਾਲੀ ਦਾ ਵਿੱਚ ਫਰਕ ਹੁੰਦਾ ਤੇ ਬੰਦਾ ਕਹਿੰਦਾ ਮੈਂ ਬਾਹਰ ਜਾਊਂ। ਗੱਲ ਇਹ ਸਮਝਣ ਦੀ ਲੋੜ ਆ ਕਿ ਕੀ ਦਸ ਹਜ਼ਾਰ ਨਾਲ ਤੁਹਾਡਾ ਸਰਦਾ ਘਰ ਦਾ ਜਾਂ ਪੰਜਾਹ ਹਜ਼ਾਰ ਨਾਲ ਸਰਦਾ। ਹੁਣ ਆਪਾਂ ਐਵੇਂ ਕਰੀ ਜਾਈਏ ਜੀ ਨੀਤੀਆਂ ਬਹੁਤ ਚੰਗੀਆਂ ਹਨ, ਕਿੰਨੇ ਕੁ ਲੋਕ ਆ ਐਸੇ ਜਿਨ੍ਹਾਂ ਨੇ ਕੈਨੇਡਾ ਨੂੰ ਤੇ ਬਾਹਰਲੇ ਮੁਲਕ ਨੂੰ ਛੱਡ ਕੇ ਇੱਥੇ ਆਪਦਾ ਕਾਰੋਬਾਰ ਸਥਾਪਿਤ ਕਰ ਲਿਆ। ਤੇ ਜਿਹੜੇ ਲੋਕ ਆ ਰਹੇ ਮਜਬੂਰੀ ਦੇ ਵਿੱਚ, ਉਹ ਇਸ ਕਰਕੇ ਆ ਰਹੇ ਵੀ ਉੱਥੇ ਰੈਂਟ ਨਹੀਂ ਦਿੱਤਾ ਜਾ ਰਿਹਾ, ਉੱਥੇ ਕੰਮ ਨਹੀਂ ਲੱਭ ਰਿਹਾ, ਉੱਥੋਂ ਦੀ ਕਮਾਈ ਨਾਲ ਘਰ ਨਹੀਂ ਚੱਲ ਰਿਹਾ, ਨਾ ਕਿ ਇਸ ਕਰਕੇ ਆ ਰਹੇ ਆ ਵੀ ਹੁਣ ਇੱਥੇ ਕਮਾ ਕੇ ਤੇ ਇੱਥੇ ਵਧੀਆ ਚੱਲਿਆ ਕਰੂਗਾ ਜੀ।
ਬਿਲਕੁਲ ਸਹੀ, ਬਹੁਤ ਸਾਰੇ ਲੋਕਾਂ ਦਾ ਵੀ ਇਹੀ ਕਹਿਣਾ। ਟਹਿਣਾ ਸਾਹਿਬ, ਬਿਲਕੁਲ ਸਹੀ ਕਿਹਾ ਤੁਸੀਂ। ਖੈਰ ਅੱਗੇ ਵਧਦੇ ਹਾਂ, ਬਿਕਰਮ ਮਜੀਠੀਆ ਹੋਰਾਂ ਦੀ ਗੱਲ ਕਰਦੇ ਹਾਂ। ਕਹਿੰਦੇ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਉੱਪਰ ਸਪਸ਼ਟੀਕਰਨ ਦਿੱਤਾ ਹੈ ਜੀ, ਕੀ ਕਹਿਣਾ ਉਹਨਾਂ ਦਾ?
ਹਾਂ ਬਿਲਕੁਲ ਜੀ, ਦੇਖੋ ਉਹਨਾਂ ਨੇ ਕੁਛ ਕਿਹਾ ਨੀਗਾ, ਉਹਨਾਂ ਨੇ ਸਪਸ਼ਟੀਕਰਨ ਦਿੱਤਾ ਵੀ ਲੰਘੇ ਵੇਲੇ ਵਿੱਚ ਸਾਡੇ ਕੋਲੋਂ ਵੀ ਗਲਤੀਆਂ ਹੋਈਆਂ, ਕਿਉਂਕਿ ਜਥੇਦਾਰ ਸਾਹਿਬਾਨ ਦੇ ਵੱਲੋਂ ਆਪਾਂ ਜਾਣਦੇ ਹਾਂ ਕਿ ਪਿਛਲੇ ਦਿਨੀਂ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜਿਹੜਾ ਸਪਸ਼ਟੀਕਰਨ ਦਿੱਤਾ ਗਿਆ ਸੀ, ਉਸ ਤੋਂ ਬਾਅਦ ਜਿਹੜੇ ਉਸ ਵੇਲੇ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਮੰਤਰੀ ਰਹੇ ਆ ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਸਾਰਿਆਂ ਨੂੰ ਗੱਲ ਕਹੀ ਗਈ ਸੀ ਕਿ ਜਿਹੜੇ ਅਕਾਲੀ ਦਲ ਦੇ ਵੱਲੋਂ ਮੰਤਰੀ ਸੀ ਵੀ ਭਾਈ ਤੁਹਾਡੀ ਵੀ ਸਪਸ਼ਟੀਕਰਨ ਦੀ ਲੋੜ ਆ, ਤੁਸੀਂ ਵੀ ਸਪਸ਼ਟੀਕਰਨ ਦਿਓ। ਆਪਾਂ ਅੱਗੇ ਵੀ ਗੱਲ ਕਹਿੰਦੇ ਹੁੰਦੇ ਵੀ ਜੇ ਕੋਈ ਸਰਕਾਰ ਆ ਤੇ ਉਹ ਸਰਕਾਰ ਦੇ ਵਿੱਚ ਜਿੰਨੇ ਵੀ ਚਿਹਰੇ ਸ਼ਾਮਲ ਹੋਣਗੇ ਤੇ ਗਲਤ ਜਾਂ ਸਹੀ ਕੰਮ ਦੇ ਲਈ ਸਭ ਦੀ ਬਰਾਬਰ ਦੀ ਜ਼ਿੰਮੇਵਾਰੀ ਆ। ਹੁਣ ਜੇ ਮੰਨ ਲਓ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਕੁਝ ਗਲਤ ਹੁੰਦਾ ਤੇ ਆਪਾਂ ਇਹ ਨਹੀਂ ਗੱਲ ਕਹਿ ਸਕਦੇ ਵੀ ਇਕੱਲੇ ਭਗਵੰਤ ਮਾਨ ਦਾ ਕਸੂਰ ਆ, ਕਿਉਂਕਿ ਮੀਟਿੰਗ ਦੇ ਵਿੱਚ ਤਾਂ ਸਾਰੇ ਹੀ ਬੈਠੇ ਸੀ, ਸਾਰੇ ਕੈਬਨਿਟ ਮੀਟਿੰਗ 'ਚ ਹੁੰਦੇ ਮੰਤਰੀ, ਸੋ ਸਿਹਰਾ ਵੀ ਸਾਰੀ ਸਰਕਾਰ ਦਾ ਹੁੰਦਾ ਤੇ ਬਦਨਾਮੀ ਵੀ ਸਾਰੀ ਸਰਕਾਰ ਦੀ ਹੁੰਦੀ। ਤੇ ਉਦੋਂ ਜਿਹੜੇ ਅਕਾਲੀ ਦਲ ਦੇ ਰਾਜ ਦੇ ਵਿੱਚ ਮੰਤਰੀ ਸੀਗੇ ਅਕਾਲੀਆਂ ਵੱਲੋਂ, ਭਾਜਪਾ ਵੱਲੋਂ ਨਹੀਂ ਅਕਾਲੀਆਂ ਵੱਲੋਂ, ਉਹਨਾਂ ਸਾਰਿਆਂ ਨੂੰ ਸਪਸ਼ਟੀਕਰਨ ਦੇਣ ਵਾਸਤੇ ਸਤਾਰਾਂ ਜਣਿਆਂ ਨੂੰ ਕਿਹਾ ਗਿਆ ਜਥੇਦਾਰ ਸਾਹਿਬ ਦੇ ਵੱਲੋਂ। ਤੇ ਲੰਘੇ ਕੱਲ੍ਹ ਬਿਕਰਮ ਸਿੰਘ ਮਜੀਠੀਆ ਨੇ ਵੀ ਅਕਾਲ ਤਖਤ ਸਾਹਿਬ ਦੇ ਉੱਤੇ ਆਪਣਾ ਸਪਸ਼ਟੀਕਰਨ ਪੇਸ਼ ਕਰਤਾ ਦੇਤਾ। ਉਹਨਾਂ ਨੇ ਮਾਫੀ ਮੰਗੀ ਹੈ ਜੋ ਬੀਤੇ ਦੇ ਵਿੱਚ ਹੋਇਆ। ਪੱਤਰਕਾਰਾਂ ਨੇ ਸਵਾਲ ਕੀਤਾ ਵੀ ਬਾਗੀ ਅਕਾਲੀਆਂ ਬਾਰੇ ਕੀ ਕਹੋਗੇ? ਉਹ ਕਹਿੰਦੇ ਜੀ ਮੈਂ ਕੁਝ ਨਹੀਂ ਕਹਿਣਾਗਾ, ਨਾ ਕੁਝ ਕਹਿਣ ਦੀ ਲੋੜ ਆ, ਬਾਬੇ ਨੂੰ ਸਭ ਕੁਝ ਪਤਾ ਹੈਗਾ, ਇੱਥੇ ਕਿਸੇ ਨੂੰ ਧੋਖਾ ਨਹੀਂ ਕਰਨਾ ਚਾਹੀਦਾ, ਝੂਠ ਨਹੀਂ ਬੋਲਣਾ ਚਾਹੀਦਾ। ਉਹਨਾਂ ਨੇ ਦੋ ਟੁੱਕ ਇੱਕ ਹੋਰ ਗੱਲ ਕਹੀ ਆ, ਉਹ ਕਹਿੰਦੇ ਵੀ ਮੈਂ ਵੀ ਇੱਥੇ ਆਇਆ ਤੇ ਵਿਰੋਧ ਕਰਨ ਵਾਲੇ ਅਕਾਲੀ ਵੀ ਆਉਣ, ਕੁਝ ਨਾ ਲੁਕਾਉਣ, ਜੋ ਗਲਤੀਆਂ ਹੋਈਆਂ ਉਹਦੇ ਉੱਤੇ ਮਾਫੀ ਮੰਗਣ, ਤੇ ਸਭ ਨੂੰ ਸੋਚ ਕੇ ਤੇ ਤੋਲ ਕੇ ਬੋਲਣਾ ਚਾਹੀਦਾ ਤੇ ਅਕਾਲੀ ਦਲ ਦੀ ਮਜ਼ਬੂਤੀ ਵਾਸਤੇ ਕੰਮ ਕਰਨਾ ਚਾਹੀਦਾ। ਉਹਨਾਂ ਨੇ ਆਹ ਗੱਲਾਂ ਕਹੀਆਂ। ਹੁਣ ਬਾਕੀ ਵੀ ਜਾਣਗੇ, ਇਹ ਗੱਲ ਸੌ ਫੀਸਦੀ ਸਹੀ ਆ ਤੇ ਬਾਕੀਆਂ ਨੂੰ ਜਾਣਾ ਵੀ ਚਾਹੀਦਾ। ਪਰ ਸੁਖਬੀਰ ਸਿੰਘ ਬਾਦਲ ਦੀ ਮਾਫੀ ਦੇ ਉੱਤੇ ਹੁਣ ਕੀ ਬਣੂਗਾ, ਕੀ ਜਥੇਦਾਰ ਸਾਹਿਬਾਨ ਉਹਨਾਂ ਨੂੰ ਮਾਫ ਕਰਨਗੇ, ਆਉਂਦੇ ਸਮੇਂ ਦੇ ਵਿੱਚ ਕੀ ਹੋਰ ਹੋਊਗਾ, ਕੀ ਹੋਰ ਨਹੀਂ ਹੋਊਗਾ, ਇਹ ਹੁਣ ਵਕਤ ਨੇ ਬਿਆਨ ਕਰਨਾ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਹਰਿਆਣਾ ਚੋਣਾਂ ਦੀ ਗੱਲ ਕਰਦੇ ਹਾਂ ਜੀ। ਸਿਰਸੇ ਵਾਲੇ ਨੂੰ ਪੈਰੋਲ ਦੇਣ ਵਾਲੇ ਨੂੰ ਟਿਕਟ ਮਿਲੀ। ਆਪਾਂ ਕੱਲ ਵੀ SadeAala radio ਦੇ ਉੱਪਰ ਇਸ ਖਬਰ ਨੂੰ ਸਾਂਝਾ ਕੀਤਾ ਸੀ ਤੇ ਹੁਣ ਕਹਿੰਦੇ ਕਿ ਇਹਨੂੰ ਲੈ ਕੇ ਅਪਡੇਟ ਸਾਹਮਣੇ ਆਈ ਵੀ ਆਖਿਰਕਾਰ ਕਿਉਂ ਮਿਲੀ ਹੈ ਜੀ ਉਹਨੂੰ ਟਿਕਟ?
ਹਾਂ ਬਿਲਕੁਲ ਜੀ, ਦੇਖੋ ਉਹਨੂੰ ਟਿਕਟ ਕਿਉਂ ਮਿਲੀ ਆ, ਇਹ ਤਾਂ ਹੁਣ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਰਹੂਗਾ ਹੀ ਰਹੂਗਾ ਨਾ। ਪਰ ਦੇਖੋ ਤਕੜੇ ਦਾ ਸਤੀ ਵੀ ਹੀ ਸੌ ਹੁੰਦਾ, ਤੇ ਆਪਾਂ ਅੱਗੇ ਵੀ ਗੱਲ ਕਹਿੰਦੇ ਹੁੰਦੇ ਸੀ, ਰਾਜਨੀਤੀ ਨਾਲ ਜੁੜੇ ਹੋਏ ਲੋਕ ਤੇ ਲੀਡਰ ਆ ਜਿਹੜੇ, ਉਹ ਲੋਕਾਂ ਨੂੰ, ਆਮ ਲੋਕਾਂ ਨੂੰ ਭੇਡਾਂ ਵਾਂਗੂ ਵਰਤਦੇ ਸਨ ਤੇ ਭੇਡਾਂ ਵਾਂਗੂ ਹੀ ਵਰਤ ਰਹੇ ਹਨ। ਇਹਦੇ ਵਿੱਚ ਤਾਂ ਕੋਈ ਦੋ ਰਾਏ ਹੈ ਹੀ ਨਹੀਂ ਕਿ ਭਾਈ ਸਾਨੂੰ ਭੇਡਾਂ ਹੀ ਸਮਝਿਆ ਜਾਂਦਾ। ਹਾਂ, ਅਸੀਂ ਨਹੀਂ ਇਹ ਗੱਲ ਮੰਨ ਕੇ ਰਾਜ਼ੀ, ਇੱਕ ਵੱਖਰੀ ਗੱਲ ਆ। ਹੁਣ ਤੁਸੀਂ ਦੇਖੋ ਵੀ ਜਿਹੜਾ ਸੁਨੀਲ ਸਾਂਗਵਾਨ ਪੰਜ ਸਾਲ ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਸੁਪਰਡੈਂਟ ਰਿਹਾ। ਹਰਿਆਣੇ ਦੀ ਸਰਕਾਰ ਦੇ ਵਿੱਚ ਨਿਯਮ ਆ ਵੀ ਜੇਕਰ ਜੇਲ੍ਹ ਦਾ ਸੁਪਰਡੈਂਟ ਕਿਸੇ ਕੈਦੀ ਦੇ ਚੰਗੇ ਆਚਰਣ ਦੇ ਬਾਰੇ ਸਿਫਾਰਿਸ਼ ਕਰੇ, ਲਿਖ ਕੇ ਦੇਵੇ, ਤਾਂ ਫਿਰ ਸਰਕਾਰ ਉਹਨੂੰ ਪੈਰੋਲ ਜਾਂ ਫਰਲੋ ਦੇ ਦਿੰਦੀ ਆ। ਹੁਣ ਉਸੇ ਤਰੀਕੇ ਦੇ ਨਾਲ ਸਭ ਕੁਝ ਮਿਲਦਾ ਰਿਹਾ। ਦਸ ਵਾਰ ਹੁਣ ਤੱਕ ਗੁਰਮੀਤ ਰਾਮ ਰਹੀਮ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਜਦੋਂ ਤੋਂ ਜੇਲ੍ਹ ਗਿਆ। ਉਹਦੇ ਵਿੱਚੋਂ ਛੇ ਵਾਰੀ ਸੁਨੀਲ ਸਾਂਗਵਾਨ ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਸੁਪਰਡੈਂਟ ਦੀ ਸਿਫਾਰਿਸ਼ ਦੇ ਉੱਤੇ ਉਹ ਬਾਹਰ ਆਇਆ। ਹੁਣ ਅਚਾਨਕ ਸੁਨੀਲ ਸਾਂਗਵਾਨ ਜਿਹੜਾ ਕਿ ਸੁਪਰਡੈਂਟ ਆ, ਉਹਨੇ ਆਪਣੀ ਨੌਕਰੀ ਤੋਂ ਅਸਤੀਫਾ ਦਿੱਤਾ, ਪ੍ਰੀ ਮੈਚੁਰ ਰਿਟਾਇਰਮੈਂਟ ਲੈ ਲਈ ਆ ਤੇ ਉਹਨੇ ਪਿਛਲੇ ਹਫਤੇ ਰਿਟਾਇਰਮੈਂਟ ਲਈ ਆ ਤੇ ਬੀਜੇਪੀ 'ਚ ਸ਼ਾਮਲ ਹੋਇਆ ਤੇ ਬੀਜੇਪੀ ਨੇ ਹੁਣ ਉਹਨੂੰ ਦਾਦਰੀ ਖੇਤਰ ਤੋਂ ਟਿਕਟ ਦੇਤੀ ਹੈ। ਹੁਣ ਤਾਂ ਮੇਰਾ ਖਿਆਲ ਆ ਕੁਝ ਕਹਿਣ ਦੀ ਲੋੜ ਹੀ ਨਹੀਂ ਭਾਈ, ਰਾਜਨੀਤੀ ਤੇ ਜਿਹੜੇ ਇਹ ਅਫਸਰਸ਼ਾਹੀ ਤੇ ਲੀਡਰਸ਼ਿਪ ਆ ਜਿਹੜੀ, ਉਹ ਸਾਰੀ ਕਿਵੇਂ ਮਿਲ ਕੇ ਚੱਲਦੀ ਆ, ਡੇਰਿਆਂ ਦੇ ਨਾਲ ਕਿਵੇਂ ਮਿਲ ਕੇ ਚੱਲਦੀ ਆ। ਸੋ ਬੀਜੇਪੀ ਦੇ ਇਸ਼ਾਰੇ ਦੇ ਉੱਤੇ ਤੇ ਉਹ ਸ਼ਾਇਦ ਸਾਰਾ ਕੁਝ ਕਰਦਾ ਰਿਹਾ ਤੇ ਭਾਈ ਉਹਦੇ ਕਹਿਣ ਦੇ ਉੱਤੇ ਤੇ ਛੇ ਵਾਰੀ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਗੁਰਮੀਤ ਰਾਮ ਰਹੀਮ। ਤੇ ਹੁਣ ਜਿਹੜੇ ਪੈਰੋਕਾਰ ਆ, ਜਿਹੜੇ ਪਿਤਾ ਜੀ ਕਹਿੰਦੇ ਗੁਰਮੀਤ ਰਾਮ ਰਹੀਮ ਨੂੰ, ਉਹਨਾਂ ਦੀਆਂ ਵੋਟਾਂ ਦੇ ਕਰਕੇ ਸੁਨੀਲ ਸਾਂਗਵਾਨ ਸਾਬਕਾ ਸੁਪਰਡੈਂਟ ਵਿਧਾਨ ਸਭਾ ਦੇ ਅੰਦਰ ਕਿਵੇਂ ਜਾਂਦਾ, ਇਹ ਵਕਤ ਦੱਸੂਗਾ। ਪਰ ਇੱਥੋਂ ਇੱਕ ਕਹਾਣੀ ਪਤਾ ਲੱਗ ਜਾਂਦੀ ਆ ਕਿ ਸਾਡੇ ਦੇਸ਼ ਦੇ ਵਿੱਚ ਅਫਸਰਸ਼ਾਹੀ, ਨੇਤਾ ਤੇ ਡੇਰੇਦਾਰ, ਇਹਨਾਂ ਤਿੰਨਾਂ ਦੀ ਤਿੱਕੜੀ ਕਿਸ ਤਰੀਕੇ ਦੀ ਹੈਗੀ ਆ, ਇਹਨਾਂ ਤਿੰਨਾਂ ਦੀ ਤਿੱਕੜੀ ਦੇ ਵੱਲੋਂ ਕੀ ਕੁਝ ਕੀਤਾ ਜਾਂਦਾ। ਆਪਾਂ ਕਹਿ ਦਿੰਦੇ ਵੀ ਨਹੀਂ ਨਹੀਂ ਏਦਾਂ ਨਹੀਂ ਹੁੰਦਾ, ਆਹ ਹੁੰਦਾ, ਆਹ ਦੇਖ ਲਓ ਤੁਹਾਡੇ ਸਾਹਮਣੇ ਹੀ ਆ। ਕੀ ਆਪਾਂ ਕਦੇ ਸੋਚ ਸਕਦੇ ਵੀ ਭਾਈ ਇੱਕਦਮ ਬੰਦਾ ਮੋੜ ਕੱਟ ਕੇ ਤੇ ਬੀਜੇਪੀ 'ਚ ਚਲਾ ਜਾਵੇ? ਬੀਜੇਪੀ ਦੇ ਉੱਤੇ ਹੀ ਦੋਸ਼ ਲੱਗਦੇ ਵੀ ਭਾਈ ਜਦੋਂ ਵੀ ਕੋਈ ਚੋਣ ਹੁੰਦੀ ਹੈ ਤੇ ਡੇਰਾ ਮੁਖੀ ਨੂੰ ਇਹੀ ਬਾਹਰ ਲੈ ਕੇ ਆਉਂਦੇ ਆ, ਤੇ ਆਉਣਾ ਬਾਹਰ ਸਿਫਾਰਿਸ਼ ਦੇ ਨਾਲ ਆ, ਤੇ ਸਿਫਾਰਿਸ਼ ਕਰਨ ਵਾਲਾ ਬੰਦਾ ਬੀਜੇਪੀ 'ਚ ਆ ਤੇ ਬੀਜੇਪੀ ਨੇ ਉਹਨੂੰ ਟਿਕਟ ਦਿੱਤੀ ਆ। ਤੇ ਮੇਰਾ ਖਿਆਲ ਆ ਵੀ ਸਾਰੀ ਕਹਾਣੀ ਸਮਝ ਆ ਗਈ ਹੈ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਬ੍ਰਿਜ ਭੂਸ਼ਣ ਕਹਿੰਦਾ ਕਹਿੰਦਾ ਮੇਰੇ ਨਾਲ ਵੀ ਸਾਜ਼ਿਸ਼ ਹੋ ਗਈ ਹੈ ਜੀ, ਧੱਕਾ ਹੋ ਗਿਆ।
ਦੇਖੋ, ਬ੍ਰਿਜ ਭੂਸ਼ਣ ਨੇ ਤਾਂ ਕਈਆਂ ਨਾਲ ਧੱਕਾ ਕੀਤਾ ਹੋ ਸਕਦਾ, ਪਰ ਉਹਦੇ ਨਾਲ ਧੱਕਾ ਕਿਹੜਾ ਹੋਇਆ? ਦੇਖੋ, ਉਹਦੇ ਉੱਤੇ ਖਿਡਾਰਨਾਂ ਨੇ ਦੋਸ਼ ਲਾਏ, ਵਿਨੇਸ਼ ਫੋਗਾਟ ਨੇ, ਸਾਕਸ਼ੀ ਮਲਕ ਨੇ, ਹੋਰ ਕਈਆਂ ਨੇ, ਬਜਰੰਗ ਪੂਨੀਆ ਨਾਲ ਸੀ, ਵੀ ਭਾਈ ਖਿਡਾਰੀਆਂ ਦਾ, ਖਿਡਾਰਨਾਂ ਦਾ ਮਨੋਬਲ ਤੋੜਿਆ ਜਾ ਰਿਹਾ ਤੇ ਸ਼ੋਸ਼ਣ ਕੀਤਾ ਗਿਆ। ਤੇ ਉਸ ਤੋਂ ਬਾਅਦ ਭਾਈ ਆਪਾਂ ਜਾਣਦੇ ਵੀ ਮੋੜ ਕਈ ਤਰ੍ਹਾਂ ਦੇ ਆ ਗਏ। ਉਹ ਹੁਣ ਇਸ ਤੋਂ ਬਾਅਦ ਐਤਕੀ ਬੀਜੇਪੀ ਹੈ ਜਿਹੜੀ ਉਹ ਯੂਪੀ ਦੇ ਵਿੱਚ ਤੇ ਚੋਣਾਂ ਦੇ ਵਿੱਚ ਉਹੋ ਜਿਹਾ ਅਸਰ ਨਹੀਂ ਦਿਖਾ ਸਕੀ, ਜਦ ਕਿ ਬ੍ਰਿਜ ਭੂਸ਼ਣ ਬਹੁਤ ਬਾਹੂਬਲੀ ਆਗੂ ਆ, ਉੱਥੋਂ ਦਾ ਧੱਕੜ ਆਗੂ ਆ ਤੇ ਉਹਦਾ ਧੱਕਾ ਵੀ ਚੱਲਦਾ। ਪਰ ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਹੁਣ ਇਸ ਮਸਲੇ ਦੇ ਉੱਤੇ ਬਣਨਾ ਕੀ ਆ? ਬਣਨਾ ਬੁਣਨਾ ਇਸ ਮਸਲੇ ਤੇ ਕੁਝ ਨਹੀਂ ਗਾ। ਯੂਪੀ ਦੇ ਵਿੱਚ ਐਤਕੀ India ਗੱਠਜੋੜ ਨੇ ਬੀਜੇਪੀ ਦਾ ਰਥ ਰੋਕ ਲਿਆ ਤੇ ਬੀਜੇਪੀ ਨੂੰ ਸੱਟ ਬਹੁਤ ਲੱਗੀ ਆ। ਬ੍ਰਿਜ ਭੂਸ਼ਣ ਦੇ ਕੋਲੇ ਹੁਣ ਗੱਲਾਂ ਬਾਤਾਂ ਕਰਨ ਦਾ ਮੌਕਾ ਆ ਗਿਆ, ਕਿਉਂਕਿ ਜਿਹੜੇ ਖਿਡਾਰੀ ਆ ਵਿਨੇਸ਼ ਫੋਗਾਟ ਤੇ ਬਜਰੰਗ ਪੂਨੀਆ ਤੇ ਕਈ ਹੋਰ, ਉਹ ਕਾਂਗਰਸ ਦੇ ਨਾਲ ਮਿਲਵਰਤਨ ਦੇ ਵਿੱਚ ਆ, ਤਾਲਮੇਲ ਦੇ ਵਿੱਚ ਆ ਤੇ ਸ਼ਾਇਦ ਉਹ ਚੋਣ ਵੀ ਲੜਨ ਐਤਕੀ ਹਰਿਆਣੇ ਤੋਂ। ਸੋ ਜਾਣਕਾਰੀ ਇਹ ਪ੍ਰਾਪਤ ਹੋਈ ਹੈ ਜੀ ਕਿ ਲੰਘੇ ਕੱਲ ਬ੍ਰਿਜ ਭੂਸ਼ਣ ਨੇ ਕਿਹਾ ਵੀ ਮੇਰੇ ਖਿਲਾਫ ਸਾਜ਼ਿਸ਼ ਰਚੀ ਗਈ ਸੀ ਤੇ ਮੈਂ ਸਾਜ਼ਿਸ਼ ਦੀ ਗੱਲ ਹੁਣ ਵੀ ਕਹਿਣਾ। ਉਹ ਕਹਿੰਦੇ ਮੈਂ ਪਹਿਲਾਂ ਵੀ ਗੱਲ ਕਹਿਣਾ ਹੁੰਦਾ ਸੀ ਵੀ ਭੁਪਿੰਦਰ ਸਿੰਘ ਹੁੱਡਾ ਤੇ ਕਈ ਹੋਰ ਕਾਂਗਰਸੀ ਆਗੂ ਆ ਜਿਨ੍ਹਾਂ ਦੇ ਇਸ਼ਾਰੇ ਦੇ ਉੱਤੇ ਇਹ ਜਿਹੜੇ ਆ ਖਿਡਾਰੀ ਖੇਡ ਰਹੇ ਆ, ਤੇ ਉਹ ਹੁਣ ਸਭ ਦੇ ਸਾਹਮਣੇ ਆਈ ਜਾਂਦਾ, ਸਭ ਦੇ ਸਾਹਮਣੇ ਆ। ਦੇਖੋ, ਉਹ ਜੋ ਮਰਜ਼ੀ ਕਵੇ, ਪਰ ਜਦੋਂ ਖਿਡਾਰੀ ਉੱਥੇ ਜੰਤਰ ਮੰਤਰ ਤੇ ਬੈਠੇ ਸੀਗੇ ਤਾਂ ਇਹੀ ਬ੍ਰਿਜ ਭੂਸ਼ਣ ਕਹਿੰਦਾ ਹੁੰਦਾ ਸੀ ਵੀ ਹਜ਼ਾਰ ਹਜ਼ਾਰ ਚ ਮੈਡਲ ਮਿਲ ਜਾਂਦੇ ਆ। ਇਹੀ ਗੱਲ ਬੜੀਆਂ ਕਹਿੰਦਾ ਸੀ ਵੀ ਭਾਈ ਅਸਤੀਫਾ ਦੇ ਕੇ ਨਹੀਂ ਰਾਜ਼ੀ ਸੀ, ਇਹ ਆਪਦੇ ਮੁੰਡੇ ਨੂੰ ਜਿਹੜਾ ਪ੍ਰਧਾਨ ਬਣਾ ਕੇ ਰਾਜ਼ੀ ਸੀ, ਜਿਹੜਾ ਹੁਣ ਪ੍ਰਧਾਨ ਬਣਿਆ ਉਹ ਵੀ ਇਹਦੇ ਮਿੱਤਰਾਂ ਦੇ ਵਿੱਚੋਂ ਇੱਕ ਆ। ਸੋ ਸਾਜ਼ਿਸ਼ਾਂ ਕਈ ਤਰ੍ਹਾਂ ਦੀਆਂ ਹੋਈਆਂ, ਪਰ ਬ੍ਰਿਜ ਭੂਸ਼ਣ ਆ ਜਿਹੜਾ ਉਹ ਹੁਣ ਇਹਨਾਂ ਖਿਡਾਰੀਆਂ ਦੇ ਉੱਤੇ ਇੱਕ ਵਾਰ ਫੇਰ ਵਰਿਆ ਜੀ।
ਜੀ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।